ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਅੱਜ 2 ਅਕਤੂਬਰ ਤੇ ਅੱਜ ਜਿਵੇਂ ਤੁਹਾਨੂੰ ਕਿਹਾ ਸੀ ਪਿੰਡ ਦੇ ਬੱਚਿਆਂ ਦੀਆਂ ਖੇਡਾਂ ਹੋਣੀਆਂ ਨੇ। ਇਹ ਪਿੰਡ ਦੇ ਬੱਚੇ ਕਾਫੀ ਪਿੰਡ ਗਰਾਊਂਡ 'ਚ ਪਹੁੰਚ ਚੁੱਕੇ ਨੇ। ਸਾਰੇ ਬੱਚਿਆਂ ਨੂੰ ਗਰਾਊਂਡ 'ਚ ਬੁਲਾ ਕੇ ਇਹਨਾਂ ਦੀ ਰੇਸਾਂ, ਭਾਜਾਂ, ਹੋਰ ਵੀ ਕਈ ਇਵੈਂਟਸ ਕਰਾਵਾਂਗੇ। ਤੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ ਰੇਸਾਂ ਅੱਜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਸਾਰੇ ਬੱਚੇ ਵਿਸ਼ ਕਰਦੇ ਹੋਏ। ਅੱਜ ਸਾਰੇ ਦੀ ਰੇਸਾਂ ਲਾਉਣੀਆਂ ਨੇ, ਬੜਿਆਂ ਦੀਆਂ, ਛੋਟਿਆਂ ਦੀਆਂ। ਤੇ
ਹੈਲੋ, ਹੈਲੋ, ਹੈਲੋ,
ਸਾਹਮਣੇ ਦਿਖਣਗੇ ਬੱਚੇ ਆਉਂਦੇ ਹੋਏ।
ਹੈਲੋ। ਜੱਗੀ ਦਾ ਉਹਨਾਂ ਨੇ ਵੀ ਘੋਲਣੇ ਅੱਜ, ਵਿਕਾਸ ਤੇ ਜੱਗੀ ਦਾ।
ਇੱਥੋਂ ਲਾਈਨ ਖਤਮ ਹੋਣੀ ਆ, ਇੱਥੇ ਇਹ ਏਰੀਆ ਇੰਨੇ ਕੋਲ ਸ਼ੁਰੂ ਕਰ ਲਾ, ਇੱਥੋਂ ਲਾ ਲਾ। ਬੱਚੇ ਤਾਂ ਭੱਜੇ ਦਿਖਣਗੇ।
ਬੱਚਿਆਂ ਨੂੰ ਰੇਸਾਂ ਕਰਾਵਾਂਗੇ, ਪੂਰੇ ਬੱਚਿਆਂ ਨੂੰ ਰੇਸਾਂ ਦੇ ਨਾਲ ਇਨਾਮ, ਟਰਾਫੀਆਂ ਤੇ ਕਲੱਬ ਵੱਲੋਂ ਬਾਕੀ ਹੋਰ ਸੋਚ ਰੱਖ ਕੇ ਪੈਸੇ ਦਾ ਵੀ ਇਨਾਮ ਦੇ ਦੇਵਾਂਗੇ। ਤੇ ਇਹ ਖੇਡਾਂ ਪਿੰਡ ਦੇ ਇਹ ਬੱਚੇ ਦੀਆਂ ਨੇ, ਮੁੰਡੇ ਤੇ ਕੁੜੀਆਂ ਨੂੰ ਦੋਨਾਂ ਨੂੰ ਆਫਰ ਹੈ। ਕੁੜੀਆਂ ਵੀ ਆਈਆਂ ਨੇ, ਛੋਟੀਆਂ ਬੱਚੀਆਂ ਆਈਆਂ ਨੇ। ਤੇ ਕਰਦੇ ਆਂ ਹਿੰਮਤ ਤੇ ਤੁਹਾਨੂੰ ਦਿਖਾਉਂਦੇ ਆਂ ਰੇਸਾਂ ਬੱਚੇ ਦੀਆਂ। ਲਾਈਵ ਦਿਖਾਵਾਂਗੇ ਕੁਛ, ਲਾਈਵ ਦੀ ਮੈਂ ਲਿੰਕ ਪਾ ਦਿੰਨਾ। ਤੇ ਕ੍ਰਿਕਟ, ਕਾਸਕੋ ਕ੍ਰਿਕਟ ਮੋਗਾ, ਕਾਸਕੋ ਕ੍ਰਿਕਟ ਮੋਗਾ, ਇਹ ਆ ਸਾਈਟ। ਜੇ ਅੱਗੇ ਪਿੱਛੇ ਵੀ ਦੇਖਣੀ ਆ ਹੁਣ ਤਾਂ ਤੁਸੀਂ ਬਾਅਦ 'ਚ ਵੀ ਇਹਦੇ ਵਿੱਚ ਇਹ ਸਾਈਟ 'ਚ ਦੇਖ ਸਕਦੇ ਹੋ।
ਕਿੰਨੇ ਦੀ? 1500 ਦੀ ਹੈ।
5 ਸਾਲ ਦੇ ਬੱਚਾ ਸਾਹਿਬ
ਸਿੰਘ।
ਉਹ ਕਰਨ ਨੂੰ ਪੁੱਛੂੰਗਾ, ਪਤਾ ਨਹੀਂ ਕਿੰਨੇ ਦੀ ਲਈ ਸੀ।
ਉੱਥੋਂ ਹੀ ਲਈ ਆਪਾਂ ਨੇ, ਸ੍ਰੀਨਗਰ ਤੋਂ।
ਹਾਂ, ਤੂੰ ਨਾਲ ਸੀ?
ਹਾਂ, 1500 ਦੀ ਲਈ ਆ।
ਸ਼ਾਇਦ, ਹਾਂ, ਦੇਖਦੇ ਆ।
5 ਸਾਲ ਵਾਲੇ ਜਵਾਕ ਬੁਆਏਜ਼, ਭਵਿੰਦਰ, ਸ਼ਿਵਾਂਸ਼, ਪ੍ਰਭਨੂਰ, ਗੁਰਸ਼ਾਨ, ਭਵਜੋਤ, ਅਵਿਸ਼ਾਨ, ਸਾਹਿਬ ਸਿੰਘ, ਇਹ ਸਾਰੇ ਇੱਧਰ ਆ ਜਾਓ।
ਪਹਿਲਾਂ 11 ਵਾਲੇ ਛੱਡ ਦਈਏ।
ਇੱਕ ਮਿੰਟ, 5 ਸਾਲ ਵਾਲੇ ਬਹਿ ਜਾਓ, ਇੱਕ ਵਾਰੀ ਦੇਖ ਲੈਣਗੇ ਇਹ ਵੱਡਿਆਂ ਨੂੰ ਭੱਜਦਿਆਂ ਨੂੰ, ਫਿਰ ਪਤਾ ਲੱਗ ਜੂ ਇਹਨਾਂ ਨੂੰ। ਪਹਿਲਾਂ 11 ਸਾਲ ਵਾਲੇ ਆ ਜਾਓ।
ਬੱਚੇ ਬਹੁਤ ਛੋਟੇ ਨੇ, ਦੇਖ ਕੇ ਬੜਾ ਮਨ ਖੁਸ਼ ਹੁੰਦਾ ਤੇ ਵਧੀਆ ਲੱਗਦਾ ਪੂਰਾ। ਇਹ ਸ਼ਾਮ ਨੂੰ ਪਾਵਾਂਗੇ YouTube ਦੇ ਵਿੱਚ, ਚੈਨਲ ਆ Mohan Maksudra।
ਉੱਥੇ ਸਾਹਮਣੇ ਖੜੇ ਨੇ ਮੁੰਡੇ, ਉੱਥੇ ਜਾ ਭੱਜਣਾ, ਠੀਕ ਹੈ ਨਾ?
ਇਹ ਬੱਚੇ ਕਾਫੀ ਨੇ। ਬੱਚੇ ਸੁਣ ਲਓ ਗੱਲ ਕੀ ਆ, ਤੁਸੀਂ ਬੱਚੇ ਹੋ 16, ਆਪਾਂ ਅੱਠ ਭਜਾਵਾਂਗੇ, ਫੇਰ ਅੱਠ ਭਜਾਵਾਂਗੇ, ਅੱਠਾਂ ਵਿੱਚੋਂ ਦੋ ਕੱਢਾਂਗੇ, ਫੇਰ ਅੱਠਾਂ 'ਚੋਂ ਦੋ, ਫੇਰ ਚਾਰਾਂ 'ਚ ਫਾਈਨਲ, ਠੀਕ ਹੈ? ਅੱਠ ਬੰਦੇ ਭੱਜਣਗੇ, ਅੱਠ ਬਾਅਦ 'ਚ, ਠੀਕ ਹੈ? ਫੇਰ ਫਾਈਨਲ ਮੈਚ ਦੁਬਾਰਾ ਫੇਰ ਲਵਾਵਾਂਗੇ, ਫੇਰ ਉਹਨਾਂ 'ਚ ਨਾਮ ਕੱਢ ਲਾਂਗੇ ਆਪਾਂ। ਜਾਂ ਇਕੱਠੇ ਭਜਾਵਾਂਗੇ, ਇਕੱਠੇ 'ਚ ਫਿਰ ਸਵਾਦ ਨਹੀਂ ਆਉਣਾ, ਠੀਕ ਹੈ ਪੁੱਤ? ਕੋਈ ਗੱਲ ਨਹੀਂ, ਉਹ ਐਡਜਸਟਮੈਂਟ ਅਸੀਂ ਕਰ ਲਾਂਗੇ, ਤੁਸੀਂ ਆਪਣਾ ਇੱਧਰ ਧਿਆਨ ਰੱਖਿਓ। ਲਓ ਜੀ, ਪਹਿਲੀ ਹੀਟ ਸਟਾਰਟ ਹੋਣ ਵਾਲੀ ਆ। ਅੱਠ ਨੌ ਬੰਦੇ ਕੱਢਤੇ ਆਪਾਂ, ਅੱਠ ਨੌ ਬੱਚਿਆਂ ਦੇ ਵਿੱਚ ਆਪਾਂ ਨੇ।
ਕੈਮਰਾਮੈਨ ਰੈਡੀ ਜੀ? ਪਹਿਲੀ ਰੇਸ ਸਟਾਰਟ ਹੋਣ ਲੱਗੀ ਹੈ ਜੀ 11 ਸਾਲ ਦੇ ਬੱਚਿਆਂ ਦੀ। ਬੱਚਿਆਂ ਨੂੰ ਬੇਨਤੀ ਆ ਵੀ ਪਲੀਜ਼ ਰੈਡੀ ਰਹਿਣ ਤੇ ਬੱਚੇ ਮਗਰ ਆਏ ਲਾਈਨ ਵਾਲੇ। ਰੈਡੀ?
ਲੈ ਵੀ ਵੀਰਿਓ, ਆਹ ਚਾਰ ਆਏ ਨੇ। ਇੱਧਰ ਦੇਖਿਓ ਵੀਰੇ, ਇੱਧਰ ਦੇਖੋ ਪੁੱਤ। ਹਾਂ, ਇਹ ਚਾਰ ਬੱਚੇ ਆਏ ਨੇ। ਹੁਣ ਤੁਸੀਂ ਅਗਲੀ ਹੀਟ ਤੇ ਭੱਜਣਾ, ਠੀਕ ਹੈ? ਸਾਹ ਲੈ ਲਓ, ਦਮ ਲੈ ਲਓ। ਹਾਂ, ਹੁਣ ਤੁਹਾਡੀ ਫਾਈਨਲ ਰੇਸ ਹੋਣੀ ਹੈ ਇਸ ਤੋਂ ਬਾਅਦ। ਹੀਟ ਨੰਬਰ 2, ਸੇਮ ਉਮਰ ਦੀ ਤੇ ਇਹਦੇ ਵਿੱਚ ਵੀ ਅੱਠ ਬੱਚੇ ਨੇ।
ਹਾਂਜੀ, ਰੈਡੀ? ਕੈਮਰਾਮੈਨ, ਰਿਜ਼ਲਟ ਵਾਲੇ ਵੀ ਰੈਡੀ? ਚਲੋ ਜੀ। ਤੇ
ਆ ਚਾਰ ਉਹ ਆ ਗਿਆ।
ਇਹਦਾ ਤੀਜੇ ਚੌਥੇ ਦਾ ਕੋਈ ਨਹੀਂ ਹੁਣ।
ਇਹਦਾ ਤੀਜੇ ਚੌਥੇ ਦਾ ਪਹਿਲੇ ਤਿੰਨ ਜਾ ਹੁਣ ਫਸਟ ਸੈਕਿੰਡ।
ਲੈ ਵੀ।
ਕੋਈ ਨਹੀਂ, ਨਹੀਂ।
ਫਸਟ ਆਇਆ ਸੀ ਮੁੰਡਾ। ਤੇ ਦਮ ਲਓ, ਦਮ ਲਓ, ਪਾਣੀ ਪੀਓ, ਪਾਣੀ ਪੀਓ, ਦਮ ਲਓ।
ਆ ਖੜੋ ਪੁੱਤਰ ਇੱਧਰ। ਆ ਖੜਾ ਹੋ। ਓਏ ਸਰਪੰਚ, ਤੂੰ ਕਿੱਥੇ ਚੱਲਿਆ?
ਤੂੰ ਨਹੀਂ ਆਇਆ ਵਿੱਚ।
ਆ ਰਹਿ ਗਏ ਬੱਚੇ ਅੱਠ ਨਾ?
ਅੱਠ ਰਹਿ ਗਏ।
ਆ ਬੱਚੇ ਰਹਿ ਗਏ ਨਾ ਅੱਠ। ਠੀਕ ਹੈ। ਤੇ ਇਹ ਉੱਧਰ ਬੈਠਾ ਜੂੜੇ ਵਾਲਾ।
ਹਰਮਨਪ੍ਰੀਤ ਕੌਰ।
ਤੁਹਾਡਾ ਪਤਾ ਫਾਈਨਲ ਰੇਸ ਆ, ਫਸਟ, ਸੈਕੰਡ, ਥਰਡ ਇੱਥੋਂ ਹੀ ਨਿਕਲ ਜਾਣਾ।
ਹਰਮਨਦੀਪ ਕੌਰ।
ਕਾਹਲੀ ਨਹੀਂ ਕਰਨੀ, ਪਹਿਲਾਂ ਸੁਣੋ ਵੀਰ ਕੀ ਕਹਿੰਦਾ।
ਇਹ ਆਪਣੇ ਪਾਠੀ ਛੋਟੀ ਜਿਹੀ ਕੁੜੀ ਹੈਗੀ ਇਹ।
ਇਹ 10 ਸਾਲ ਦੀ ਹੈ, 10, 2000 ਦਾ, ਉਹ 14 ਚ ਭੱਜੂਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਹਿੰਦਾ ਬੱਚਿਆਂ ਨੇ ਸਿੱਧਾ ਭੱਜਣਾ, ਉੱਥੇ ਅੰਕਲ ਸਾਹਮਣੇ ਖੜੇ ਨੇ, ਠੀਕ ਆ, ਉਹਨਾਂ ਕੋਲ ਰੁਕਣਾ ਹੈਗਾ।
2014
ਸਿੱਧੀ ਇੱਕ ਰੇਸ ਹੈ ਬੇਟਾ ਤੁਹਾਡੀ, ਤਿੰਨ ਤੇ ਜਾਂ ਤਿੰਨ ਤੇ ਆਵਾਜ਼ ਪੈਣੀ, ਤਿੰਨ ਤੇ ਭੱਜਣਾ।
ਠੀਕ ਹੈ, ਪਹਿਲਾਂ ਨਹੀਂ ਭੱਜਣਾ।
ਇੱਕ, ਦੋ, ਨਹੀਂ, ਨਹੀਂ, ਜਦ ਮੈਂ ਕਹੂੰਗਾ ਤਿੰਨ।
ਜਦ ਇਹ ਕਹੂਗਾ ਵੀਰਾ ਤਿੰਨ।
ਗਿਣਤੀ ਕਰਨੀ ਡੰਡੀ ਮੈਂ।
ਠੀਕ ਹੈ।
ਤਿੰਨ ਤੇ ਭੱਜਣਾ, ਠੀਕ ਹੈ ਨਾ? ਹਲੇ ਨਹੀਂ।
ਫਾਟੀ ਖੜ ਜਾ ਇੱਕ ਮਿੰਟ। ਉਹਨੂੰ ਪੁੱਛ।
ਜੱਜਿਸ ਰੈਡੀ?
ਰੇਸ ਡਿਸਕੁਆਲੀਫਾਈ ਹੋ ਗਈ, ਕਾਹਲੀ ਕਰਦੇ ਨੇ ਬੱਚੇ। ਤੇ ਦੁਬਾਰਾ ਫੇਰ ਸਟਾਰਟ ਕਰਦੇ ਆਂ। ਫੁੱਲ ਆਨੰਦ, ਕੈਮਰਾਮੈਨ ਨਾਲ ਫੁੱਲ ਸਪੀਡ ਨਾਲ ਭੱਜਦਾ ਬੈਕ ਤੇ। ਤੇ ਕਾਫੀ ਬੱਚੇ ਉਤਸ਼ਾਹਿਤ ਨੇ, ਥੋੜੇ ਨੇ ਪਰ ਵਧੀਆ ਨੇ, ਅਗਲੀ ਵਾਰ ਵਧਾਵਾਂਗੇ। First, second and third.
ਕਹਿੰਦੇ ਬਈ ਫਸਟ ਆਈ ਹੈ ਜੀ ਹਰਮਨ, ਸਾਡੇ ਇੰਦਰਾ ਆਵਾਸ ਕਲੋਨੀ ਦੀ ਲੜਕੀ ਹਰਮਨ।
ਇੱਕ ਮਿੰਟ, ਤਿੰਨੇ ਇਕੱਠੇ ਖੜੋ ਪੁੱਤ, ਤਿੰਨੇ ਇਕੱਠੇ ਖੜੋ। ਇੱਕ ਮਿੰਟ, ਇੱਕ ਮਿੰਟ, ਥੱਲੇ ਇਕੱਠੇ ਖੜੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਇੱਕ ਮਿੰਟ। ਲਓ ਜੀ, ਫਸਟ, ਸੈਕੰਡ, ਥਰਡ ਤੇ ਆਈਆਂ ਨੇ ਤਿੰਨੇ।
ਆਹ ਕੁੜੀ ਆ ਪਹਿਲੇ ਤੇ।
ਇਹਨਾਂ ਦੇ ਨਾਂ ਲਿਖ ਲੈ, ਫਸਟ, ਸੈਕੰਡ, ਥਰਡ।
ਨਾਮ ਕਿਆ?
ਯਾਰ ਪੁੱਛਿਆ ਵਾ ਨਾਂ ਕੀ ਆ, ਬੋਲੀ ਨਹੀਂ।
ਹਰਮਨਪ੍ਰੀਤ ਕੌਰ, ਤੇਰਾ?
ਉਹ ਜਾਓ ਪੁੱਤਰ।
ਪਰਮਿੰਦਰ ਕੌਰ, ਗੁਰਲੀਨ ਕੌਰ, ਗੁੱਡ।
ਜਾਂ ਨੌ ਨੌ ਕਹੀ ਗਿਆ, ਜਦ ਤਾਂ ਬੋਲੀ ਨਹੀਂ, ਨਾਮ ਕਹੇ ਦੀ ਬੋਲੀ ਆ।
ਮੁੰਡਾ ਆ ਜਾਓ ਬਾਈ।
ਲਓ ਜੀ, 11 ਸਾਲ ਦੀ ਇਹ ਫਾਈਨਲ ਰੇਸ ਆ। ਪਹਿਲਾਂ ਦੋ ਹੀਟਾਂ ਸੀਗੀਆਂ, ਹੀਟਾਂ ਵਿੱਚੋਂ ਮੁੰਡੇ ਕੁਆਲੀਫਾਈ ਕਰਕੇ ਗਏ ਨੇ। ਦੋ ਹੀਟਾਂ ਸੀਗੀਆਂ, ਉਹਦੇ ਵਿੱਚੋਂ ਹੁਣ ਇਹ ਮੁੰਡੇ 8 ਨਿਕਲੇ ਨੇ ਤੇ ਅੱਠਾਂ ਦੇ ਵਿੱਚੋਂ ਹੁਣ ਰੇਸ ਚੱਲਣੀ ਆ। ਆਵਾਜ਼ ਉਹਨੇ ਕਰਨੀ ਆ ਅੰਕਲ ਨੇ, 1, 2, 3 ਕਹਿਣਾ, ਤਿੰਨ ਤੇ ਭੱਜਣਾ, ਪਹਿਲਾਂ ਨਹੀਂ ਭੱਜਣਾ, ਨਹੀਂ ਮੈਚ ਖਰਾਬ ਹੋ ਜਾਊਗਾ। ਲੈ ਵੀ ਕਿੰਨੀ ਕਿੰਨੀ ਉਮਰ ਦੇ ਬੱਚੇ ਨੇ, ਲੱਗਦਾ ਛੋਟੇ ਛੋਟੇ ਨੇ, ਬਰੀਡਾਂ ਚੇਂਜ ਹੋ ਗਈਆਂ ਨੇ ਬਿਲਕੁਲ। ਖੈਰ ਜੋ ਵੀ, ਭੱਜਣਾ ਮੈਨੂੰ ਫੁੱਲ ਬਰਾਬਰ ਪੈ ਰਿਹਾ। ਤੇ
ਲਓ ਜੀ ਮੇਰੇ ਵੀਰੋ, ਇਹ ਕਹਿੰਦੇ ਜੀ ਗੈਰੀ ਗੈਵਨ, ਗੈਰੀ ਗੈਵਨ, ਗੈਰੀ ਗੈਰੀ ਫਸਟ ਆਊਟ ਗੈਵਨ।
ਹਾਂ ਵੀ ਤਿੰਨੇ ਖੜੋ, ਕਿਹੜੇ ਨੇ? ਬਰੇ ਨਹੀਂ, ਤਿੰਨੇ ਕਿਹੜੇ ਨੇ?
ਗੈਰੀ ਫਸਟ, ਸੈਕੰਡ, ਹਰਕੀਰਤ ਥਰਡ।
ਇੱਕ ਮਿੰਟ ਦਿਖਾਇਓ।
ਨਾਮ ਲਿਖ ਲਓ ਭਾਈ, ਨਾਮ ਲਿਖ ਲਓ।
ਕੀ ਨਾਮ ਰੇ? ਹੈਂ?
ਗੈਰੀ।
ਗੈਰੀ। ਤੇਰਾ?
ਗੈਵਨ।
ਹੈਂ?
ਗੈਵਨ।
ਗੈਵਨ।
ਅਰਸ਼ਦੀਪ।
ਹੈਂ?
ਅਰਸ਼ਦੀਪ।
ਅਰਸ਼ਦੀਪ। ਇਹ ਨੇ ਫਸਟ, ਸੈਕੰਡ, ਥਰਡ। ਪਾਣੀ ਪੀਓ ਪੁੱਤ, ਰਿਲੈਕਸ ਹੋਵੋ।
ਆ ਵੀ 9 ਸਾਲਾਂ।
ਚਲੋ ਚਲੋ, ਆ ਜਾਓ। ਲੈ ਵੀ 9 ਸਾਲ ਦੇ ਨੇ ਤੇ ਕਿਆ ਬਾਤ, ਚੱਕ ਦੀਂ ਫੱਟੇ ਫਿਰ ਹੁਣ।
ਹਾਂ, ਜਾਂ ਚਾਹਣ 8 9 ਉੱਥੇ ਵਿੱਚ
ਜਿਹੜੇ ਬੱਚਿਆਂ 11 ਸਾਲ ਦੀ ਸਿੰਪਲ ਰੇਸ ਹੋਈ ਆ,
ਜ਼ੋਰ ਪੂਰਾ ਲਾਉਣਾ।
ਹੁਣ ਮੈਨੂੰ ਦੱਸ ਦੇ।
ਬੋਰੀ ਰੇਸ ਤੇ ਨਿੰਬੂ ਰੇਸ ਵੀ ਹਜੇ ਬਾਕੀ ਆ ਜੀ 11 ਸਾਲ ਦੇ ਬੱਚਿਆਂ ਦੀ।
ਸੁਣ ਰਹੇ ਹੋ ਤੁਸੀਂ, ਬੋਰੀ ਰੇਸ ਤੇ ਨਿੰਬੂ ਰੇਸ। ਪੰਜਾਬ ਦੇ ਟ੍ਰੈਡੀਸ਼ਨਲ ਖੇਡਾਂ ਦੇ ਹੋਰ ਪਾਰਟਸ ਵੀ ਨੇ ਜਿਹੜੇ ਹੈਗੇ ਨੇ। ਲਓ ਜੀ, ਸਾਡੇ ਉੱਥੇ ਜੱਜਸ ਹੈਗੇ ਨੇ ਜੱਜਮੈਂਟ ਲੈਣ ਲਈ, ਫਸਟ, ਸੈਕੰਡ, ਥਰਡ ਕੱਢਣ ਲਈ। ਤੇ ਦੇਖੋ ਇਕੱਠ, ਬੱਚਿਆਂ ਨੂੰ ਬੱਚੇ ਹੀ ਦੇਖਣ ਆ ਰਹੇ ਨੇ, ਮਜ਼ਾ ਨਜ਼ਾਰਾ। ਹੱਥ ਨੇ ਦੇਖ ਲਿਓ। ਲੈ ਵੀ ਹੀਟ ਸਟਾਰਟ ਹੋ ਚੁੱਕੀ ਹੈ, ਮੈਨੂੰ ਲੈਣ ਤੇ ਜਾਣਾ ਪੈਣਾ ਪੂਰੀ ਸਪੀਡ ਨਾਲ। ਇੱਧਰ ਜੱਜਸ ਫਸਟ, ਸੈਕੰਡ, ਥਰਡ ਕੱਢਣ ਨੂੰ।
ਬਲਦੇਵ ਸਿੰਘ।
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ।
ਠੀਕ ਆ।
ਤੇਰਾ ਨਾਮ ਕੀ ਹੈ?
ਹਲੋ, ਆ ਜਾ ਪੁੱਤ, ਫੋਟੋ।
ਨਾਮ ਕੀ ਆ?
ਹਰਕੀਰਤ ਸਿੰਘ।
ਹਰਕੀਰਤ ਸਿੰਘ। ਇਹਦਾ ਨਾਮ ਕੀ ਸੀ?
ਮਨਿੰਦਰ।
ਮਨਿੰਦਰ, ਠੀਕ ਹੈ। ਤੇਰਾ ਨਾਮ ਕੀ ਸੀ ਪੁੱਤ?
ਲਵਪ੍ਰੀਤ ਸਿੰਘ।
Okay, good.
ਕੋਈ ਨਹੀਂ, ਕੋਈ ਨਹੀਂ।
ਚਲੋ, ਇਹ ਬੱਚੇ ਆਏ ਸੀ ਫਸਟ, ਸੈਕੰਡ, ਥਰਡ, ਜਿਨ੍ਹਾਂ ਨਾਮ ਪੁੱਛੇ ਨੇ। ਹੁਣ ਸਾਹਮਣੇ 9 ਸਾਲ ਦੀ ਕੁੜੀਆਂ ਸਾਹਮਣੇ ਆ ਰਹੀਆਂ ਨੇ ਤੇ ਕੰਟੀਨਿਊ ਕਰਦੇ ਹਾਂ। ਲਓ ਜੀ, ਸਟਾਰਟ ਹੋ ਗਈ ਹੈ ਹੀਟ। ਹੀਟ ਨਹੀਂ ਹੈਗੀ, ਸਿੱਧੀ ਰਿਲੇ ਆ ਫਾਈਨਲ ਆ। ਤੇ ਪੂਰੀ ਸਪੀਡ ਨਾਲ ਆ ਰਹੀਆਂ ਨੇ। ਭੱਜ ਗਏ, ਭੱਜ ਗਏ, ਭੱਜ ਗਏ। ਓ, ਫਸਟ, ਸੈਕੰਡ ਐਂਡ ਥਰਡ। ਹਾਂ ਪੁੱਤ, ਕੀ ਨਾਮ ਆ?
ਜੈਸਮੀਨ ਕੌਰ।
ਜੈਸਮੀਨ ਕੌਰ। ਪੁੱਤ?
ਇਮਰਤ।
ਹੈਂ? ਇਮਰਤ। ਔਰ ਤੇਰਾ ਪੁੱਤ?
ਜਸਮੀਤ।
ਹੈਂ?
ਜਸਮੀਤ।
ਜਸਮੀਤ ਕੌਰ, ਠੀਕ ਹੈ। ਇੱਕ ਮਿੰਟ, ਨਾਮ ਲਿਖਾ ਦਿਓ ਕੋਚ ਸਾਹਿਬ। ਲਓ ਜੀ, ਇਹ ਨੇ। ਕੋਈ ਨਾ ਪੁੱਤ, ਜਾ ਕੇ ਬੈਠੇ ਰੈਸਟ ਕਰੋ, ਤੁਹਾਨੂੰ ਵੀ ਕੁਛ ਨਾ ਕੁਛ ਇਨਾਮ ਜ਼ਰੂਰ ਮਿਲੂਗਾ, ਠੀਕ ਹੈ? ਬੈਠੋ। ਮੋਟੇ, ਕਿਵੇਂ ਲੱਗਿਆ? ਤੇਰੀ ਰੇਸ ਵੀ ਲਵਾਉਣੀ ਆ। ਠੀਕ। ਬੱਚੇ ਛੋਟੇ ਇਦੋਂ ਵੀ ਆ ਗਏ, ਇਹਨਾਂ ਦੀ ਰੇਸ ਵੀ ਘਟਾਤੀ, ਡਿਸਟੈਂਸ ਘਟਾਤਾ ਔਰ ਬੱਚੇ ਛੋਟੇ ਨੇ, ਗਰਮੀ ਕਾਫੀ ਹੈ ਤੇ ਇਸ ਕਰਕੇ।
7 ਸਾਲ ਵਾਲੀਆਂ ਕੁੜੀਆਂ, ਕਰਮਨ ਕੌਰ, ਅਵਨੀਤ ਕੌਰ, ਜਸਨੂਰ ਕੌਰ।
ਇਸ ਤੋਂ ਬਾਅਦ ਕੁੜੀਆਂ ਦੀ ਰੇਸ।
7 ਸਾਲ ਵਾਲੀਆਂ ਕੁੜੀਆਂ, ਕਰਮਨ।
ਇਹ ਨੇ ਛੋਟੇ ਛੋਟੇ ਬੱਚੇ। ਸੋ ਡਿਸਟੈਂਸ ਤਾਂ ਹੀ ਘਟਾਤਾ।
7 ਸਾਲ ਹੈਗਾ? 5 ਸਾਲ ਦਾ ਨਹੀਂ ਕਿਤੇ। ਉਹ ਤਾਂ ਮੇਰੀ ਸੁਣੋ ਗੱਲ ਧਿਆਨ ਨਾਲ। ਮੈਂ ਤਿੰਨ ਕਹੂੰਗਾ ਨਾ, ਜਦ ਭੱਜਣਾ, ਠੀਕ ਹੈ ਨਾ? ਮੈਂ ਕਹੂੰਗਾ ਇੱਕ, ਦੋ, ਤਿੰਨ, ਫਿਰ ਭੱਜਣਾ, ਠੀਕ ਹੈ ਨਾ? ਠੀਕ ਹੈ।
ਲਓ ਜੀ, ਇੱਧਰ ਤਾਂ ਹੋ ਚੁੱਕੀ ਆ ਸਟਾਰਟ।
7 ਸਾਲ ਵਾਲੇ ਮੁੰਡੇ, ਫਾਈਨਲ ਰੇਸ ਆ ਜੀ ਇਹ।
ਨਾ ਉੱਥੇ। ਰੈਡੀ?
ਜੱਜਿਸ ਸਾਹਿਬਾਨ ਰੈਡੀ? ਸਟਾਰਟ! ਜਾ ਲੱਗੇ।
ਚੱਕ ਦੋ ਫੱਟੇ। ਲਓ ਜੀ, ਇਹ first, second and third. Good.
7 ਸਾਲ ਦੀਆਂ ਬੱਚੀਆਂ, ਕੁੜੀਆਂ, ਉਹਨਾਂ ਦੀ ਦੌੜ।
ਕੀ ਨਾਮ ਹੈ?
ਸਟਾਰਟਿੰਗ।
ਕੀ ਨਾਮ ਪੁੱਤ?
ਆਲਮ।
ਆ ਲੈ। ਦੂਜਾ ਕੌਣ ਆ?
ਸੈਕਿੰਡ। ਕੀ ਨਾਮ ਪੁੱਤਰ?
ਬਈ ਪਹਿਲਾ ਸੀ ਪੁੱਤਰ, ਤੂੰ ਨਾਂ ਬੋਲ।
ਦਲਵੀਰ, ਇੱਕ ਮਿੰਟ।
ਦਲਵੀਰ ਸਿੰਘ। ਥਰਡ ਕੌਣ ਸੀ?
ਜੱਜੀ ਸਾਹਿਬਾਨ।
ਮਨਿੰਦਰ।
ਬਾਈ ਮਨਿੰਦਰ। ਮਨਿੰਦਰ।
ਚਲੋ ਓਏ ਮਨਿੰਦਰ। ਰੈਸਟ ਕਰੋ ਹੁਣ, ਬੈਠੋ। ਚਲੋ ਉਧਰ ਛਾਵੇਂ।
ਆ ਵਾ ਬਈ।
ਆ ਲਓ, ਆ ਲਓ, ਆ ਲਓ।
ਫਸਟ, ਸੈਕਿੰਡ, ਥਰਡ।
ਇਹਦਾ ਫਸਟ, ਸੈਕਿੰਡ, ਥਰਡ ਹੈ।
ਸਾਡੇ ਜੱਜਸ ਨੇ ਰੱਖ ਲਿਆ। ਲਓ ਜੀ ਬੱਚੇ, ਬੱਚੀਆਂ ਛੋਟੀਆਂ ਆ ਰਹੀਆਂ ਨੇ ਤੇ ਬੱਚੇ ਤਿੰਨੇ ਨੇ ਫਸਟ, ਸੈਕਿੰਡ, ਥਰਡ ਕੱਢਣਾ ਨਜ਼ਾਰਾ। ਫੇਰ ਵੀ ਰੇਸ ਤਾਂ ਹੋਣੀ ਹੈ ਔਰ ਕਰਾਈ ਜਾਣੀ ਹੈ। ਚੱਲ ਚੱਲ ਵੀਰੇ ਚੱਲ।
ਸੈਕਿੰਡ।
ਕਰਮ, ਉਧਰੋਂ ਗਗਨਦੀਪ ਸਿੰਘ ਦੀ ਲੜਕੀ।
ਸ਼ਾਬਾਸ਼, ਬੈਠੋ, ਵਧੀਆ ਲੱਗਾ। ਬਸ ਭਾਈ, ਇਹ ਨਾ ਬੋਲਿਓ, ਹਰਪ੍ਰੀਤ ਭਾਈ।
ਲੈ ਵੀ ਰੇਸਾਂ ਦਾ ਇੱਕ ਇੱਕ ਚੀਜ਼ ਹੋਰ ਅਸੀਂ ਨੋਟ ਕੀਤੀ ਹੈ, ਜਿੰਨੇ ਵੀ ਗਰਾਊਂਡ 'ਚ ਪਲੇਅਰ ਸਾਡੇ ਆਉਂਦੇ ਨੇ, ਜਿਹੜੇ ਹੁਣ ਸੀਨੀਅਰ ਹੋ ਚੁੱਕੇ ਨੇ, ਮੈਕਸਿਮਮ ਬੱਚੇ ਉਹਨਾਂ ਦੇ ਹੀ ਸੀਗੇ। ਪਲੇਅਰਾਂ ਦੇ ਬੱਚੇ ਗਾਹਾਂ ਪਲੇਅਰ ਬਣੇ। ਤੇ ਅਸੀਂ ਦੇਖੀ ਆ ਪੂਰੀ ਗੱਲਬਾਤ ਵੀ ਬਾਕੀ ਬੱਚਿਆਂ ਨੇ ਵੀ ਪਾਰਟੀਸਪੇਟ ਕੀਤਾ, ਲੇਕਿਨ ਮੈਕਸਿਮਮ ਜਿੰਨੇ ਵੀ ਸਾਡੇ ਪਲੇਅਰ ਸੀਗੇ ਸਾਬਕਾ, ਸਾਬਕਾ ਮਤਲਬ ਗਰਾਊਂਡ 'ਚ ਆਉਂਦੇ ਨੇ ਪਰ ਹੁਣ ਗੇਮ ਨਹੀਂ ਹੈਗੀ, ਉਹਨਾਂ ਦੇ ਹੀ ਬੱਚੇ ਮੈਕਸਿਮਮ ਨੇ। ਫੁੱਲ ਨਜ਼ਾਰਾ ਇੱਥੋਂ ਪਤਾ ਲੱਗਦਾ ਵੀ ਗੱਲ ਦੀ ਸਮਝ ਨਹੀਂ ਆਉਂਦੀ ਤੇ ਕੈਮਰਾ ਠਾਹ ਬੰਦ ਹੋ ਜਾਂਦਾ, ਸੌਰੀ, ਵਿੱਚ ਡਿਸਟਰਬੈਂਸ ਹੋ ਜਾਂਦੀ
ਬਾਕੀ ਬੰਦੇ ਪਿੱਛੇ ਨੂੰ ਹੋ ਜਾਓ, ਉਹਨਾਂ ਨੇ ਕਨਫਿਊਜ਼ ਹੋ ਜਾਣਾ। ਬਾਕੀ ਸਾਰੇ ਪਿੱਛੇ ਪਿੱਛੇ ਹੋ ਜਾਓ। ਨੋਤੀ, ਪਿੱਛੇ ਨੂੰ ਹੋ ਜਾਓ ਯਾਰ।
ਕਾਫੀ ਬੱਚੇ ਛੋਟੇ ਨੇ ਯਾਰ।
ਭੱਜੋ, ਭੱਜੋ, ਚੱਲ ਬਈ ਚੱਲ, ਰੈਡੀ।
ਚੱਕ ਦੇ! ਓ ਬੱਲੇ, ਓ ਬੱਲੇ, ਓ ਬੱਲੇ, ਨਿੰਦੀ ਦਾ ਮੁੰਡਾ, ਸਿਰਾ, ਸਿਰਾ। ਲੈਣ ਲੰਘਿਆ, ਲੈਣ ਲੰਘਿਆ, ਲੈਣ ਲੰਘ ਜਾ। ਓਏ ਟੱਪ ਜਾ ਲੈਣ, ਚੱਲ।
ਹਾਂਜੀ ਹਾਂਜੀ।
ਮਾ ਨਾਮ ਦੱਸੋ ਪੁੱਤ। ਗੁਰਸ਼ਾਨ।
ਨਾਮ ਦੱਸੇ ਪੁੱਤ। ਗੁਰਸਾਨ। ਤੇਰਾ ਨਾਮ ਪੁੱਤ?
ਫਸਟ। ਨਾਮ ਕੀ ਹੈ ਪੁੱਤਰ? ਅਵਿਸ਼ਾਨ। ਅਵਿਸ਼ਾਨ।
ਔਰ ਤੇਰਾ ਪੁੱਤ? ਓਕੇ, ਸਾਹਿਬ ਸਿੰਘ ਗਿੱਲ।
ਆਪਣੇ ਵਾਲਾ?
ਤੇਰੇ ਵਾਲੇ ਦਾ ਨਾਮ ਕੀ ਆ?
ਗੁਰਸ਼ਾਨ।
ਸੈਕੰਡ ਆ।
ਸਾਡਾ ਆ ਬਾਈ, ਇਹ ਬਰਾਬਰ ਜੀ।
ਇਹ ਦੋਨੇ ਥਰਡ ਨੇ ਯਾਰ। ਇਹਦਾ ਨਾਮ ਕੀ ਆ? ਇਹਦਾ ਨਾਮ ਕੀ ਆ? ਪ੍ਰਭ ਨੂਰ।
ਪ੍ਰਭ ਨੂਰ ਪੁੱਤ।
ਤੁੱਕਾ ਲੱਗ ਗਿਆ, ਠੀਕ ਹੈ। ਇਹ ਦੋ ਹੀ ਬਰਾਬਰ ਆਉਂਦੇ ਸੀ, ਇਹ ਦੋਨੇ ਥਰਡ ਨੇ।
ਤੇ ਬਾਈ ਕੁੜੀਆਂ ਕਿੰਨੇ?
ਤਿੰਨ ਨੇ।
ਚਲੋ ਠੀਕ ਹੈ, ਸ਼ਾਬਾਸ਼ ਸ਼ਾਬਾਸ਼, ਚੱਕ ਦੇ ਫੱਟੇ। ਲਓ ਪੁੱਤ, ਜਾ ਕੇ ਬੈਠੋ, ਪਾਣੀ ਪੀਓ ਤੇ ਦਮ ਲਓ। ਚਲੋ ਆ ਜਾਓ ਮੇਰਾ ਪੁੱਤ, ਚਲੋ ਚਲੋ ਚਲੋ, ਸ਼ਾਬਾਸ਼, ਬਹੁਤ ਵਧੀਆ।
5 ਸਾਲ ਦੀਆਂ ਬੱਚੀਆਂ ਅਗਮ, ਹੁਸਨਪ੍ਰੀਤ, ਹਰਕੀਰਤ ਕੌਰ।
ਲਓ ਵੀ, ਹਰਪ੍ਰੀਤ ਬਾਈ ਦੀ ਕੁੜੀ।
ਰੈਡੀ ਪੁੱਤ? Best of luck.
ਤੇ ਬੱਚੇ ਛੋਟੇ ਨੇ।
ਵੀਰੇ, ਕੈਮਰੇ ਨੂੰ ਜਗ੍ਹਾ ਛੱਡ ਦਿਓ।
ਇੱਥੇ ਲੈ ਆਓ।
ਕਲੀਅਰ ਕਰ ਦਿਓ ਕੈਮਰੇ ਦੇ ਅੱਗੋਂ।
ਆ ਜਾ ਪੁੱਤ, ਆ ਜਾਓ। ਥੋੜੀ ਜਿਹੀ ਹੋਰ ਡਿਸਟੈਂਸ ਘਟਾਤਾ ਕਿਉਂਕਿ ਬੱਚੇ ਕਾਫੀ ਛੋਟੇ ਨੇ। ਇੱਥੇ ਖੜੋ।
ਉਹ ਬਾਈ।
ਓਏ, ਉੱਥੇ ਹੀ ਲੈ ਲਓ ਯਾਰ।
ਚਲ ਉੱਥੇ ਲੈ ਜਾਓ।
ਨਹੀਂ ਹੁੰਦਾ, ਸਿੱਧੀ ਰੇਸ ਨੂੰ ਚਾਰ ਤਾਂ ਡਿੱਗਾ।
ਲਓ ਜੀ।
ਜਾਨ ਲਾ ਕੇ ਪੁੱਤ, ਠੀਕ ਆ, ਸ਼ਾਬਾਸ਼, ਬੈਸਟ ਆਫ ਲੱਕ।
ਪੂਰਾ ਭੱਜਣਾ ਪੁੱਤ, ਪੂਰਾ। ਚੰਗਾ, ਦੂਰ ਦੂਰ ਖੜ ਜਾ, ਦੂਰ ਦੂਰ, ਦੂਰ ਦੂਰ ਖੜਾ ਹੋ ਪੁੱਤ ਨੂੰ। ਖੋਲੀ ਖੋਲੀ ਖੋਲੀ, ਮਾੜਾ ਜਿਹਾ ਨੋਤੀ ਫੜ ਕੇ ਖੋਲੋ ਪੁੱਤ।
ਜਦ ਮੈਂ ਕਹੂੰਗਾ 1, 2, 3, ਤਿੰਨ ਦੇ ਬਾਅਦ ਭੱਜਣਾ, ਠੀਕ ਆ?
ਠੀਕ।
ਚੱਲ ਮੇਰਾ ਪੁੱਤ, ਠੀਕ ਆ? ਤਿੰਨ ਤੇ ਭੱਜਣਾ, ਠੀਕ ਆ? ਮੈਂ ਕਹੂੰਗਾ 1, 2, 3 ਤੇ ਭੱਜਣਾ, ਠੀਕ? 1, 2, 3, ਭੱਜ ਲਓ, ਭੱਜੋ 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 ਭੱਜੋ, ਸਿੱਧਾ ਭੱਜੋ।
ਯਾਰ ਤੇਰੀ ਕੁੜੀ ਜਾਂਦੀ ਆ first. Come on, come on, come on, come on, ਛੇਤੀ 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 ਛੇਤੀ, ਚੱਲ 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 ਚੱਲ, ਗੁੱਡ। ਲੈ ਵੀ।
5 ਸਾਲ ਦੀਆਂ ਬੱਚਿਆਂ ਦੀ ਰੇਸ।
ਕੀ ਨਾਮ ਪੁੱਤ?
ਤੇਰਾ ਪੁੱਤ ਕੀ ਨਾਮ?
ਅਗਮ। ਤੇਰਾ ਨਾਮ ਕੀ ਪੁੱਤ?
ਹਰਕੀਰਤ।
ਔਰ ਤੇਰਾ ਪੁੱਤ?
ਗਮਨਜੋਤ।
ਓਕੇ, ਗੁੱਡ। ਚਲੋ ਬੈਠੋ ਪੁੱਤ ਹੁਣ।
11 ਸਾਲ ਦੇ ਬੱਚੇ।
ਬਹੁਤ ਵਧੀਆ, ਫਸਟ, ਸੈਕੰਡ, ਥਰਡ ਆਏ ਨੇ ਤਿੰਨੇ ਬੱਚੇ।
ਬੋੜੀ ਰੇਸ ਹੋਊਗੀ ਜੀ ਹੁਣ।
ਚਲੋ।
11 ਸਾਲ ਦੇ ਮੁੰਡੇ ਬੱਚਿਆਂ ਦੀ ਰੇਸ।
12 ਔਰ 13 ਸਾਲ ਦੇ ਬੱਚਿਆਂ ਦੀ ਰੇਸ, ਥੋੜੇ ਜਿਹੇ ਬੜੇ ਨੇ।
ਜ਼ੋਰ ਲਾ ਕੇ। ਇਹ ਕਹਿੰਦੇ ਅਸ਼ਮੀਤ, ਸੌਰਵ, ਚਮਨਪ੍ਰੀਤ, ਸੌਰਵ।
ਬਹੁਤ ਵਧੀਆ।
ਆ ਬਿੱਟੂ ਬਾਈ।
ਆ ਬਾਈ ਆਪਾਂ ਆ ਫਸਟ ਆ, ਆ ਸੈਕੰਡ ਆ, ਉਹ ਥਰਡ।
ਪੁੱਤ, ਕੀ ਨਾਮ ਆ? ਸੌਰਵ। ਸੈਕੰਡ ਕੌਣ ਸੀ?
ਅਸ਼ਮੀਤ।
ਅਸ਼ਮੀਤ।
ਤੇਰਾ ਪੁੱਤ?
ਚਮਨਪ੍ਰੀਤ ਸਿੰਘ, ਚਮਨਪ੍ਰੀਤ ਸਿੰਘ ਥਰਡ।
11 ਸਾਲ ਦੇ ਬੱਚਿਆਂ ਦੀ ਸੈਗ ਰੇਸ, ਬੋਰੀ ਰੇਸ।
ਇਹ 11 12 ਸਾਲ ਦੇ ਬੱਚਿਆਂ ਦੀ ਨੇ।
Komal first, Poonam second, Dalvir third.
ਓਏ ਤੂੰ ਹੀ ਰਾਹ ਤੇ ਚੱਕ ਲਈ।
11 ਸਾਲ ਦੇ ਬੱਚੇ ਬੋਰੀ ਰੇਸ।
ਹਾਂ ਪੁੱਤ, ਕੀ ਨਾਮ ਆ ਤੇਰਾ? ਪੁੱਤ ਪੂਨਮ। ਤੇਰਾ ਪੁੱਤ?
11 ਸਾਲ ਦੇ ਬੱਚਿਆਂ ਨੂੰ ਬੇਨਤੀ ਆ, ਸਟਾਰਟਿੰਗ ਲਾਈਨ ਤੇ ਆ ਜਾਣ ਜੀ।
ਦਲਵੀਰ ਕੌਰ। ਆਓ।
ਮੈਂਬਰ ਸਾਹਿਬਾਨ ਨੂੰ ਬੇਨਤੀ ਆ ਕਿ ਉਹ ਬੋਰੀਆਂ ਲੈ ਕੇ ਪਹੁੰਚਣ ਜੀ।
ਸੌਰੀ, ਇਹ ਰੇਸ ਮੈਂ ਥੋੜਾ ਲੇਟ ਹੋ ਗਿਆ, ਜਦਕਿ ਮੈਨੂੰ ਪਹਿਲਾਂ ਬਣਾਉਣੀ ਚਾਹੀਦੀ ਸੀ। ਖੈਰ ਜੋ ਵੀ ਬਣ ਗਈ, ਪਰ ਮੌਕੇ ਤੇ ਭੱਜ ਲਿਆ ਮੈਂ। ਅਸਲ 'ਚ ਮੈਂ ਯਾਰ YouTube ਤੇ ਚੈਨਲ ਲੱਭਦਾ ਤਾਂ ਕਿ ਬਾਹਰ NRIਆਂ ਵੀਰਾਂ ਨੂੰ ਸਾਰਿਆਂ ਨੂੰ ਲਿੰਕ ਪਾ ਸਕਾਂ, ਸੋ ਇਸ ਕਰਕੇ ਮੈਂ ਉੱਧਰ ਬਿਜ਼ੀ ਹੋ ਗਿਆ। ਇਹ ਬੱਚਿਆਂ ਨੂੰ ਮਿਲਣੀਆਂ ਟਰੋਫੀਆਂ ਤੇ ਹੋਰ ਵੀ ਕਾਫੀ ਮੈਡਲ ਤੇ ਸਮਾਨ ਤੇ ਗਿਫਟ।
हमारे साथ फिर इसके बाद
ਆ ਵੀ ਸੇਕ ਰੇਸ਼ਾ। ਹਾਂ, ਠੀਕ ਹੈ। ਤੇ
ਜੰਪ ਲੈ ਕੇ ਭੱਜਣਾ ਬੋਰੀ ਨਾਲ ਚੱਕ ਕੇ, ਠੀਕ ਆ?
ਜੰਪ ਲੈ ਕੇ।
ਉੱਪਰ ਚੱਕੋ, ਉੱਪਰ ਚੱਕੋ।
ਸੇਕ ਰੇਸ਼ਾ।
ਹਟ ਜਾਓ ਪਿੱਛੇ ਹੋ, ਲਾਈਨ ਤੋਂ ਪਿੱਛੇ ਹਟੋ।
ਉੱਥੇ ਇਕੱਠੇ ਨਹੀਂ ਹੋਣਾ ਹੈਗਾ, ਠੀਕ ਆ?
ਜੰਪ ਲੈ ਕੇ ਹਲਣਾ ਐ ਜੰਪ
ਇਕੱਠਿਆਂ ਦਾ ਕੋਈ ਚੱਕਰ ਨਹੀਂ, ਤਾਂ ਲਾਈਨ ਤੋਂ ਫੜਨੇ ਨੇ।
ਠੀਕ ਆ।
ਲੈ ਵੀ ਡੈਮੋ ਦਿੰਦੇ ਹੋਏ ਪੰਜਾਬ ਪੁਲਿਸ, ਤੇ ਵਿੱਚ ਨਾ ਵੱਜਿਓ।
11 ਸਾਲ ਦੇ ਬੱਚਿਆਂ ਦੀ ਬੋਰੀ ਰੇਸ।
ਉਹ ਪਿੱਛੇ ਨੂੰ ਹੋ ਜਾਓ ਜੱਗੀ, ਪਿੱਛੇ ਹੋ ਜਾਓ, ਨਾਲੇ ਤਾਂ ਛਾਵੇਂ ਹੋ ਜਾਓਗੇ, ਨਾਲੇ ਕੈਮਰੇ ਨੂੰ ਜਗ੍ਹਾ ਛੱਡ ਦਿਓ।
ਦਰਸ਼ਕ ਵੀਰਾਂ ਨੂੰ ਬੇਨਤੀ ਆ, ਉਹਨਾਂ ਨੂੰ ਪਲੀਜ਼ ਸਾਈਡ ਤੇ ਹੋ ਕੇ ਰੇਸਾਂ ਦਾ ਆਨੰਦ ਮਾਣਨ ਜੀ।
ਉਹ ਆਪਾਂ ਵੀ 5-5 ਫੁੱਟ ਪਿੱਛੇ ਰਹਿਣਾ, ਕਿਉਂਕਿ ਇੱਥੇ ਹੀ ਰੁਕ ਜਾਂਦੇ ਨੇ ਉਹ ਫਿਰ।
ਲਾਈਨ ਵਾਲੇ ਵੀਰ ਤੋਂ ਸਾਈਡ ਤੇ। Best of luck.